ਹਾਂਜੀ ਸਰ, ਕੀ ਨਾਂ ਜੀ?
मैं डॉक्टर नागपाल हूँ जी, कुरुक्षेत्र में।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ?
ਦਸ ਦਿਨ ਦਾ ਮਿਲਿਆ।
ਕਿੱਥੇ ਕਿੱਥੇ ਜਾਣਾ ਜੀ?
ਅਸੀਂ ਜਾਵਾਂਗੇ ਜੀ, ਪੰਜਾ ਸਾਹਿਬ ਜਾਵਾਂਗੇ, ਫਿਰ ਨਨਕਾਣਾ ਸਾਹਿਬ ਜਾਵਾਂਗੇ, ਲਾਹੌਰ ਜਾਵਾਂਗੇ, ਕਰਤਾਰਪੁਰ ਜਾਵਾਂਗੇ ਔਰ ਜਿੱਥੇ ਲੈ ਜਾਣਗੇ ਉੱਥੇ ਚਲੇ ਜਾਵਾਂਗੇ।
ਇਹ ਕਦੋਂ ਮਨਾਈ ਜਾ ਰਹੀ ਆ ਜੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ?
ਚਾਲੂ ਹੋ ਗਈ ਸਮਝੋ। ਉਹਨਾਂ ਦਾ ਵੈਸੇ ਤਾਂ ਸਤਾਈ ਜ- ਜਾਂ ਆਪਣਾ ਜੂਨ ਦਾ ਹੁੰਦਾ, ਜੁਲਾਈ ਜੂਨ ਦਾ ਹੁੰਦਾ, ਸਤਾਈ ਜੂਨ ਹੁੰਦਾ।
ਹਰਿਆਣਾ ਕਮੇਟੀ ਵੱਲੋਂ ਕਿੰਨੇ ਸ਼ਰਧਾਲੂਆਂ ਨੂੰ ਵੀਜ਼ਾ ਦਿੱਤਾ ਗਿਆ ਜੀ?
ਇਸ ਵਕਤ ਤਾਂ ਇਕੱਤੀ ਆਦਮੀਆਂ ਨੂੰ ਦਿੱਤਾ ਗਿਆ, ਤੀਹ ਆਦਮੀਆਂ ਨੂੰ, ਔਰ ਚੌਵੀ ਜਾ ਰਹੇ ਨੇ, ਮੈਂ ਤੁਹਾਨੂੰ ਦੱਸਦਾ।
ਤੇ ਕੁਝ ਮ, ਇਹ, ਸ਼ਰਧਾਲੂ ਨਹੀਂ ਜਾ ਰਹੇ ਉਸ ਸੰਬੰਧੀ?
ਉਹ ਕਿਸੇ ਕਾਰਨਵਸ਼ ਇਨਸਾਨ ਦੀ ਹੋ ਜਾਂਦੀ ਹੈ, ਅਦਰਵਾਈਜ਼ ਤਾਂ ਉਹ ਇੱਛੁਕ ਸੀ ਤਾਂ ਹੀ ਉਹਨਾਂ ਅਪਲਾਈ ਕੀਤਾ ਸੀ। ਹਾਂ।
ਕਦੋਂ ਆ ਰਿਹਾ ਜੀ ਵਾਪਸ?
ਵਾਪਸ ਤੀਹ ਤਰੀਕ ਨੂੰ।
ਕਸ਼ਮੀਰ ਸਿੰਘ ਜੀ, ਇਹ ਜੱਥਾ ਕਿੱਥੇ ਜਾ ਰਿਹਾ, ਕਿੰਨਾ ਹੀ ਬਰਸੀ ਮਨਾਉਣ ਜਾ ਰਿਹਾ ਹੈ?
ਜੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹਰ ਸਾਲ ਮਨਾਈ ਦੀ, ਹਰ ਸਾਲ ਜਾਈਦਾ ਆ ਤੇ ਇੱਥੇ ਵੀ ਬਰਸੀ ਮਨਾਵਾਂਗੇ, ਬਾਕੀ ਨਨਕਾਣਾ ਸਾਹਿਬ ਜਾਵਾਂਗੇ, ਪੰਜਾ ਸਾਹਿਬ ਜਾਵਾਂਗੇ, ਕਰਤਾਰਪੁਰ ਜਾਵਾਂਗੇ, ਲਾਹੌਰ ਰਵਾਂਗੇ ਆ ਕੇ ਫੇਰ ਲਾਹੌਰ।
ਸਿੰਘ ਸਾਹਿਬ, ਇਹ ਹਮੇਸ਼ਾ ਵੱਡੀ ਤਾਦਾਦ ਦੇ ਵਿੱਚ ਪਾਸਪੋਰਟ ਜਾਂਦੇ ਨੇ, ਕੱਟ ਕਟਾ ਕੇ ਵੀਜ਼ੇ ਬਹੁਤ ਘੱਟ ਲਏ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਕਿਹੋ ਜਿਹਾ ਸਿਸਟਮ ਹੋਣਾ ਚਾਹੀਦਾ?
ਪਹਿਲੇ ਜੀ ਠੀਕ ਤਾਂ ਬਹੁਤ ਚੰਗਾ, ਉਧਰ ਤਾਂ ਕਿਸੇ ਗੱਲ ਦਾ ਘਾਟਾ ਵੀ ਨਹੀਂ ਗਿਆ, ਸਰਕਾਰਾਂ ਆਪਣੀਆਂ ਵੀਜ਼ੇ ਬਹੁਤ ਘੱਟ ਦਿੰਦੀਆਂ, ਘੱਟ ਲੱਗਦੇ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਖੁੱਲ੍ਹਾ ਸਿਸਟਮ ਹੋਣਾ ਚਾਹੀਦਾ?
ਖੁੱਲ੍ਹਾ ਸੀ ਤਾਂ ਬਾਜੇ ਫਿਰ ਤਾਂ ਪੁੱਛਣਾ ਹੀ ਕੀ ਹੈ, ਕੀ ਬਾਤ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਊ ਜੀ, ਕੀ ਨਾਂ ਤੁਹਾਡਾ?
ਸਾਵਣ ਸਿੰਘ।
ਕਿਹੜਾ ਪਿੰਡ ਆ?
ਪਿੰਡ ਸੁਨਾਮ, ਊਧਮ ਸਿੰਘ ਵਾਲਾ। ਊਧਮ ਸਿੰਘ ਵਾਲਾ।
ਅੱਜ ਤੁਸੀਂ ਅਟਾਰੀ ਸਰਹੱਦ ਤੇ ਪਹੁੰਚੇ ਜੇ, ਮਹਾਰਾਜਾ ਰਣਜੀਤ ਸਿੰਘ ਦੀ ਸਾਲਾਨਾ ਬਰਸੀ ਮਨਾਉਣ ਜਾ ਰਹੇ, ਕਿੱਥੇ ਕਿੱਥੇ ਜਾ ਰਹੇ?
ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਕਰਤਾਰਪੁਰ ਤੇ ਆਪਣਾ ਲਾਹੌਰ।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ?
ਦਸ ਦਿਨ ਦਾ ਬਾਅਦ ਵੀਜ਼ਾ ਮਿਲਿਆ ਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ, ਜਿੰਨੀ ਕਹਿ ਦੋ ਉਨੀ ਵੱਧ ਖੁਸ਼ੀ ਹੈ।
ਹਾਂਜੀ ਸਰ, ਕੀ ਨਾਂ ਜੀ?
मैं डॉक्टर नागपाल हूँ जी, कुरुक्षेत्र में।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ?
ਦਸ ਦਿਨ ਦਾ ਮਿਲਿਆ।
ਕਿੱਥੇ ਕਿੱਥੇ ਜਾਣਾ ਜੀ?
ਅਸੀਂ ਜਾਵਾਂਗੇ ਜੀ, ਪੰਜਾ ਸਾਹਿਬ ਜਾਵਾਂਗੇ, ਫਿਰ ਨਨਕਾਣਾ ਸਾਹਿਬ ਜਾਵਾਂਗੇ, ਲਾਹੌਰ ਜਾਵਾਂਗੇ, ਕਰਤਾਰਪੁਰ ਜਾਵਾਂਗੇ ਔਰ ਜਿੱਥੇ ਲੈ ਜਾਣਗੇ ਉੱਥੇ ਚਲੇ ਜਾਵਾਂਗੇ।
ਇਹ ਕਦੋਂ ਮਨਾਈ ਜਾ ਰਹੀ ਆ ਜੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ?
ਚਾਲੂ ਹੋ ਗਈ ਸਮਝੋ। ਉਹਨਾਂ ਦਾ ਵੈਸੇ ਤਾਂ ਸਤਾਈ ਜ- ਜਾਂ ਆਪਣਾ ਜੂਨ ਦਾ ਹੁੰਦਾ, ਜੁਲਾਈ ਜੂਨ ਦਾ ਹੁੰਦਾ, ਸਤਾਈ ਜੂਨ ਹੁੰਦਾ।
ਹਰਿਆਣਾ ਕਮੇਟੀ ਵੱਲੋਂ ਕਿੰਨੇ ਸ਼ਰਧਾਲੂਆਂ ਨੂੰ ਵੀਜ਼ਾ ਦਿੱਤਾ ਗਿਆ ਜੀ?
ਇਸ ਵਕਤ ਤਾਂ ਇਕੱਤੀ ਆਦਮੀਆਂ ਨੂੰ ਦਿੱਤਾ ਗਿਆ, ਤੀਹ ਆਦਮੀਆਂ ਨੂੰ, ਔਰ ਚੌਵੀ ਜਾ ਰਹੇ ਨੇ, ਮੈਂ ਤੁਹਾਨੂੰ ਦੱਸਦਾ।
ਤੇ ਕੁਝ ਮ, ਇਹ, ਸ਼ਰਧਾਲੂ ਨਹੀਂ ਜਾ ਰਹੇ ਉਸ ਸੰਬੰਧੀ?
ਉਹ ਕਿਸੇ ਕਾਰਨਵਸ਼ ਇਨਸਾਨ ਦੀ ਹੋ ਜਾਂਦੀ ਹੈ, ਅਦਰਵਾਈਜ਼ ਤਾਂ ਉਹ ਇੱਛੁਕ ਸੀ ਤਾਂ ਹੀ ਉਹਨਾਂ ਅਪਲਾਈ ਕੀਤਾ ਸੀ। ਹਾਂ।
ਕਦੋਂ ਆ ਰਿਹਾ ਜੀ ਵਾਪਸ?
ਵਾਪਸ ਤੀਹ ਤਰੀਕ ਨੂੰ।
ਕਸ਼ਮੀਰ ਸਿੰਘ ਜੀ, ਇਹ ਜੱਥਾ ਕਿੱਥੇ ਜਾ ਰਿਹਾ, ਕਿੰਨਾ ਹੀ ਬਰਸੀ ਮਨਾਉਣ ਜਾ ਰਿਹਾ ਹੈ?
ਜੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹਰ ਸਾਲ ਮਨਾਈ ਦੀ, ਹਰ ਸਾਲ ਜਾਈਦਾ ਆ ਤੇ ਇੱਥੇ ਵੀ ਬਰਸੀ ਮਨਾਵਾਂਗੇ, ਬਾਕੀ ਨਨਕਾਣਾ ਸਾਹਿਬ ਜਾਵਾਂਗੇ, ਪੰਜਾ ਸਾਹਿਬ ਜਾਵਾਂਗੇ, ਕਰਤਾਰਪੁਰ ਜਾਵਾਂਗੇ, ਲਾਹੌਰ ਰਵਾਂਗੇ ਆ ਕੇ ਫੇਰ ਲਾਹੌਰ।
ਸਿੰਘ ਸਾਹਿਬ, ਇਹ ਹਮੇਸ਼ਾ ਵੱਡੀ ਤਾਦਾਦ ਦੇ ਵਿੱਚ ਪਾਸਪੋਰਟ ਜਾਂਦੇ ਨੇ, ਕੱਟ ਕਟਾ ਕੇ ਵੀਜ਼ੇ ਬਹੁਤ ਘੱਟ ਲਏ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਕਿਹੋ ਜਿਹਾ ਸਿਸਟਮ ਹੋਣਾ ਚਾਹੀਦਾ?
ਪਹਿਲੇ ਜੀ ਠੀਕ ਤਾਂ ਬਹੁਤ ਚੰਗਾ, ਉਧਰ ਤਾਂ ਕਿਸੇ ਗੱਲ ਦਾ ਘਾਟਾ ਵੀ ਨਹੀਂ ਗਾ। ਸਰਕਾਰਾਂ ਆਪਣੀਆਂ ਵੀਜ਼ੇ ਬਹੁਤ ਘੱਟ ਦਿੰਦੀਆਂ, ਘੱਟ ਲੱਗਦੇ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਖੁੱਲ੍ਹਾ ਸਿਸਟਮ ਹੋਣਾ ਚਾਹੀਦਾ?
ਖੁੱਲ੍ਹਾ ਸੀ ਤਾਂ ਬਹੁਤ, ਫਿਰ ਤਾਂ ਪੁੱਛਣਾ ਕੀ ਹੈ, ਕੀ ਬਾਤ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਊ ਜੀ, ਕੀ ਨਾਂ ਤੁਹਾਡਾ?
ਸਾਵਣ ਸਿੰਘ,
ਕਿਹੜਾ ਪਿੰਡ ਆ?
ਪਿੰਡ ਸੁਨਾਮ, ਊਧਮ ਸਿੰਘ ਵਾਲਾ।
ਅੱਜ ਤੁਸੀਂ ਅਟਾਰੀ ਸਰਹੱਦ ਤੇ ਪਹੁੰਚੇ ਜੇ, ਮਹਾਰਾਜਾ ਰਣਜੀਤ ਸਿੰਘ ਦੀ ਸਾਲਾਨਾ ਬਰਸੀ ਮਨਾਉਣ ਜਾ ਰਹੇ, ਕਿੱਥੇ ਕਿੱਥੇ ਜਾ ਰਹੇ?
ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਕਰਤਾਰਪੁਰ ਤੇ ਆਪਣਾ ਲਾਹੌਰ।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ?
ਦਸ ਦਿਨ ਦਾ ਬਾਅਦ ਵੀਜ਼ਾ ਮਿਲਿਆ ਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ, ਜਿੰਨੀ ਕਹਿ ਲਓ ਉਨੀ ਵੱਧ ਖੁਸ਼ੀ ਹੈ।